ਤਾਂ ਥੋੜ੍ਹੀਆਂ ਟਰਾਲੀਆਂ ਬਣਨਗੀਆਂ ਆਪਣੇ। ਬਹੁਤ ਹੀ ਵਧੀਆ ਵਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back ਜੀ ਤੁਹਾਡਾ ਆਪਣੇ ਚੈਨਲ Sidhu Family ਪੇਂਡੂ ਵਲੌਗ। ਨਵੇਂ ਆਏ ਸਰੋਤਿਆਂ ਨੂੰ ਕਹਿਣਾ ਚਾਹੁੰਦੇ ਆ ਜੀ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤੇ ਪਲੀਜ਼ ਮੈਨੂੰ ਸਪੋਰਟ ਕਰੋ ਜੀ। ਅੱਜ ਸਵੇਰ ਤੋਂ ਹੀ ਬਿਜੀ ਆ ਜੀ। ਫਿਰ ਸਵੇਰੇ ਪਹਿਲਾਂ ਆਪਾਂ ਨੇ ਇਹ ਆਪਣੇ ਜਿਹੜੇ ਭਾਈ ਸਾਹਿਬ ਆ ਜੀ, ਪਹਿਲਾਂ ਤੂੜੀ ਹੋਰ ਕਿਸੇ ਨੇ ਬਣਾਈ ਸੀਗੀ, ਇਹ ਜਿਹੜੇ ਹੁਣ ਹੈਗੇ ਨੇ ਇਹ ਲੌਂਗੋਵਾਲ ਤੋਂ ਮੇ ਵੀ ਉੱਥੋਂ ਨੇ, ਕਾਫੀ ਸਮੇਂ ਤੋਂ ਦੋ ਤਿੰਨ ਸਾਲ ਤੋਂ ਆਪਣੀ ਇੱਥੇ ਆਉਂਦੇ ਨੇ ਪਿੰਡ। ਤੇ ਜਦੋਂ ਇਹਨਾਂ ਦਾ ਤਕਰੀਬਨ ਉੱਧਰਲੀ ਸਾਈਡ ਪਿੰਡ ਕੰਮ ਖਤਮ ਹੋ ਜਾਂਦਾ ਵਾ, ਜਾਂ ਜਿੱਦਾਂ ਚੁਣਵੇਂ ਚੁਣਵੇਂ ਘਰਾਂ ਦਾ ਇਹ ਕੰਮ ਕਰਦੇ ਆ ਉੱਦਾਂ ਖਤਮ ਹੋ ਜਾਂਦਾ ਵਾ, ਤਾਂ ਫਿਰ ਇਹ ਆਪਣੇ ਇੱਥੇ ਆ ਜਾਂਦੇ ਨੇ ਤੇ ਆਪਣੇ ਮੋਟਰ 'ਤੇ ਇਹ ਸਟੇ ਕਰਦੇ ਨੇ ਵੀਰ ਜੀ ਹੁਣੀ। ਕਾਫੀ ਚੰਗੇ ਨੇ ਇਹ ਤੇ ਇੱਥੇ ਹੀ ਰਹਿੰਦੇ ਨੇ ਫੈਮਿਲੀ ਦੀ ਤਰ੍ਹਾਂ ਮੋਟਰ 'ਤੇ। ਜਿੰਨਾ ਟਾਈਮ ਇਹਨਾਂ ਨੂੰ ਇੱਥੇ ਹੁਣ ਕੰਮ ਹੋਊਗਾ ਇਹ ਕਰਨਗੇ ਜੀ, ਮਿਲੂਗਾ ਇਹਨਾਂ ਨੂੰ ਲਗਾਤਾਰ ਕੰਮ। ਤੇ ਅੱਜ ਜਿਹੜੀ ਆਪਣੀ ਤੂੜੀ ਰਹਿ ਗਈ ਸੀ, ਕਣਕ ਆਪਾਂ ਵੱਢ ਲਈ ਸੀਗੀ, ਤੂੜੀ ਰਹਿ ਗਈ ਸੀ, ਹੁਣ ਇਸ ਟਾਈਮ ਉਹ ਤੂੜੀ ਇਹ ਬਣਾਈ ਜਾਂਦੇ ਆ ਜੀ। ਤੇ ਦਿਖਾਉਂਦੇ ਆ ਜੀ, ਅਸੀਂ busy ਆ ਅੱਜ ਵੀ ਬਹੁਤ ਜ਼ਿਆਦਾ। ਇੱਧਰਲੀ ਸਾਈਡ ਆਪਾਂ ਤੂੜੀ ਪਾਉਂਦੇ ਹੁੰਦੇ ਆ। ਆ ਗਏ ਜੀ ਗੁਰਸ਼ਰਨ ਤੂੜੀ ਲੈ ਕੇ। ਆ ਤਾਂ ਥੋੜ੍ਹੀਆਂ ਟਰਾਲੀਆਂ ਬਣਨਗੀਆਂ ਆਪਣੀਆਂ। ਇੱਧਰਲੀ ਸਾਈਡ ਆਪਣੇ ਮਸ਼ੀਨ ਲੱਗੀ ਹੋਈ ਹੈ ਤੂੜੀ ਵਾਲੀ, ਦਿਖਾਉਂਦੇ ਆ ਤੁਹਾਨੂੰ। ਉਹ ਲੱਗੀ ਹੈ ਜੀ ਆਪਣੀ ਤੂੜੀ ਵਾਲੀ ਮਸ਼ੀਨ, ਜ਼ੂਮ ਕਰਕੇ ਦੇਖੂਗਾ, ਕਾਫੀ ਦੂਰ ਆ ਖੇਤ ਦੇ ਵਿੱਚ। ਇੱਧਰ ਵਾਲੀ ਸਾਈਡ ਉਹ ਰਹੀ ਮਸ਼ੀਨ ਲੱਗੀ ਹੋਈ ਤੂੜੀ ਵਾਲੀ ਆਪਣੀ।
ਸਤਿ ਸ੍ਰੀ ਅਕਾਲ ਜੀ। ਅੱਜ ਪਹਿਲਾਂ ਤੂੜੀ ਤਾੜੀ ਬਣਾਉਂਦੇ ਸੀ, ਹੁਣ ਕੱਪੜੇ ਤੈਅ ਕਰਨ ਦਾ ਟਾਈਮ ਲੱਗਿਆ ਸਾਨੂੰ।
ਕੱਪੜੇ ਸਾਡੇ ਕਾਫੀ ਜੁੜ ਗਏ ਤੇ ਮੰਮੀ ਇਦਾਂ ਦੇ ਆ ਕਿ ਕੱਪੜੇ ਮੇਰੇ ਨਾਲ ਤੈਅ ਲਾਉਂਦੇ ਹੀ ਲਾਉਂਦੇ ਆ ਜ਼ਰੂਰੀ, ਬਾਕੀ ਵੀ ਕੰਮ ਲਾਉਂਦੇ ਨੇ।
ਤੈਅ ਕਰੇ ਤੋਂ ਬਿਨਾਂ ਕੱਪੜੇ ਫਿਰ ਠੀਕ ਨਹੀਂ ਨਾ ਰਹਿੰਦੇ, ਪਾਉਣ ਨੂੰ ਲੱਭਦੇ ਹੀ ਨਹੀਂ।
ਫੇਰ ਹੁਣ ਜਿੰਨਾ ਕੁ ਟਾਈਮ ਆ ਜੀ ਸਾਡੇ ਕੋਲੇ ਇਸ ਟਾਈਮ, ਹਾਂਜੀ, ਜਿੰਨਾ ਕੁ ਟਾਈਮ ਉਹਨਾਂ ਕੁ ਟਾਈਮ ਫੋਲਡ ਕਰਾਂਗੇ ਕੱਪੜੇ, ਤਹਿ ਲਾਵਾਂਗੇ।
ਉਹਨਾਂ ਕੁ ਟਾਈਮ ਲਾਵਾਂਗੇ।
ਬਾਅਦ ਚ ਸਾਡੀ ਫੈਮਿਲੀ ਦਾ ਇਹ ਰੂਲ ਆ ਜੀ ਕਿ ਚਾਰ ਵਜੇ ਚਾਹ ਪੀਂਦੇ ਆ, ਚਾਹ ਵਗੈਰਾ ਪੀਣਗੇ ਫਿਰ। ਤੇ ਜਿੱਦਾਂ ਹੁਣ ਪੂੜੀ ਵੀ ਬਣ ਰਹੀ ਹੈ ਨਾਲ, ਜਿੱਦਾਂ ਚਾਹ ਵੀ ਪੀਣਗੇ। ਤੁਹਾਡੇ ਸਮਿਆਂ 'ਚ ਕਿੱਦਾਂ ਕਰਦੇ ਸੀ ਮੰਮੀ ਕੱਪੜੇ ਵਗੈਰਾ ਤੈਅ ਲਾਉਂਦੇ ਸੀ ਕਿੱਦਾਂ?
ਨਾ ਤਣੀਆਂ ਬੰਨੀਆਂ ਹੁੰਦੀਆਂ ਸੀ ਕੰਧ ਨਾਲ, ਉਹ ਤੇ ਸਿੱਟੀ ਜਾਣੇ।
ਅੱਛਾ ਅੱਛਾ, ਹਾਂਜੀ, ਸੁਣੋ ਜੀ, ਹਾਂਜੀ, ਆਪਣੇ ਤਾਂ ਹਾਂ
ਕਿਉਂ ਉਦੋਂ ਕੱਚੇ ਘਰ ਸੀ, ਥੱਲੇ ਵੀ ਲਿਪਣਾ, ਕੰਮ ਵੀ ਕਰਨਾ, ਪਸ਼ੂ ਵੀ ਸਾਹਮਣੇ। ਹੁਣ ਤਾਂ ਆਪਣੇ ਖੇਤੀ ਕੁੱਤੀ ਦੇ ਵਿੱਚ ਬਸ ਜਿਹਦੇ ਲੱਭ ਗਏ ਉਹੀ ਪਾ ਲਓ, ਜਿਹਨੂੰ ਨਹੀਂ ਲੱਭੇ ਬਸ ਜਿਵੇਂ ਮਰਜ਼ੀ ਤੁਰੇ ਫਿਰੋ,
ਜਿਵੇਂ ਨਹੀਂ ਲੱਭੇ ਉਹ ਤੁਰੇ ਫਿਰੋ।
ਉਹ ਜੇ ਮਰਜ਼ੀ ਸਾਰ ਲਓ। ਤੇ ਕੰਮ ਬਸ ਐਂ ਹੁੰਦਾ ਸੀ, ਮੰਜੇ ਤੇ ਢੇਰ ਲਾਤਾ, ਕੰਧ ਨਾਲ ਤਣੀ ਬੰਨਤੀ, ਚਲੋ।
ਅੱਛਾ, ਹਾਂਜੀ, ਚਲੋ।
ਸੂਟ ਵੀ ਕਿਹੜਾ ਉਦੋਂ ਜਿਵੇਂ ਕਹਿੰਦੇ ਨਾ ਜ਼ਮਾਨਿਆਂ 'ਚ ਤਾਂ ਜਿਵੇਂ ਕਹਿੰਦੇ ਹੁੰਦੇ ਆ ਦੋ ਦੋ ਚਾਰ ਚਾਰ ਮਸਾਂ ਬਣਦੇ ਸੀ।
ਤੇ ਗਰਮੀਆਂ 'ਚ ਵੀ ਮੰਮੀ ਕਿੰਨੇ ਦਿਨਾਂ ਬਾਅਦ ਨਹਾਉਂਦੇ ਸੀ ਗਰਮੀਆਂ 'ਚ ਡੇਲੀ?
ਨਹਾਉਂਦੇ ਤਾਂ ਡੇਲੀ ਸੀ, ਦੋ ਵਾਰੀ ਵੀ ਨਹਾਉਂਦੇ ਸੀ, ਕੱਪੜੇ ਉਹੀ ਪਾ ਲੈਂਦੇ ਸੀ।
ਅੱਛਾ ਅੱਛਾ, ਕੱਪੜੇ ਉਹੀ।
ਬੁੜੀਆਂ ਇਹੋ ਜਿਹੀਆਂ ਹੁੰਦੀਆਂ ਸੀ, ਫਿਰ ਸਾਬਣ ਸਾਫ਼ ਨਹੀਂ ਸੀ ਦਿੰਦੀਆਂ, ਬਾਈਆਂ ਇਹੋ ਜਿਹੀਆਂ ਹੁੰਦੀਆਂ ਸੀ, ਫਿਰ ਉਹ ਵੀ ਪਾ ਲੈਣੇ।
ਬੀਬੀਆਂ ਇਹੋ ਜਿਹੀਆਂ ਹੁੰਦੀਆਂ ਸੀ ਉਦੋਂ। ਹਾਂਜੀ ਹਾਂਜੀ ਹਾਂਜੀ।
ਜਿੰਦਾ ਲਾ ਕੇ ਰੱਖਦੇ ਸੀ, ਇੰਨਾ ਕੁ ਕੱਢ ਕੇ ਦੇਣਾ ਪੰਜਵੇਂ ਦਿਨ।
ਅੱਛਾ,
ਹਾਂ,
ਜਿੰਦਾ ਲਾ ਕੇ ਰੱਖ, ਸਰਫ ਸੋਡੇ ਨੂੰ ਵੀ ਜਿੰਦਾ ਲਾ ਕੇ ਰੱਖਦੀਆਂ ਸੀ।
ਸਰਫ ਸੋਡੇ ਨੂੰ
ਹਮ। ਫੇਰ ਤਾਂ ਮਤਲਬ ਤੁਸੀਂ ਬਹੁਤ ਔਖਾ ਹੋਊਗਾ ਉਦੋਂ ਉਸ ਟਾਈਮ ਤਾਂ।
ਬਸ ਉਹੋ ਜਿਹੇ ਸੀਗੇ ਉਦੋਂ, ਆਪਦੇ ਵੀ ਦਿਮਾਗ ਉਦੋਂ ਜਿਵੇਂ ਕਹਿੰਦੇ ਤਕੜੇ ਸੀ, ਉਹੋ ਜਿਹੇ ਦਿਮਾਗ ਹੋਏ ਵੇ ਸੀਗੇ।
ਸਹੀ ਗੱਲ,
ਸੋਚਦੇ ਜੇ ਸੋਚਦੇ ਤਾਂ ਫਿਰ ਆਪਾਂ ਕਿੱਥੇ ਹਨਾ ਟਾਈਮ ਪਾਸ ਹੁੰਦੇ, ਸੋਚਦੇ ਨਹੀਂ ਸੀ।
ਟਾਈਮ ਪਾਸ ਹੁੰਦਾ ਕਿਉਂਕਿ ਇਕੱਠ ਹੁੰਦਾ ਸੀ ਉਦੋਂ ਟਾਈਮ।
ਹੋ ਗਿਆ ਹੋ ਗਿਆ, ਇਕੱਠ ਨਹੀਂ ਆਪਣੇ ਦਾ, ਹੁਣ ਇਕੱਲੇ ਹੀ ਸੀਗੇ ਤੇਰੇ ਡੈਡੀ।
ਹਾਂਜੀ,
ਤੇ ਐਂ ਕਹਿਣਾ ਜਿਵੇਂ ਹੋ ਗਿਆ ਹੋ ਗਿਆ, ਵਾ ਟਾਈਮ ਨਾ ਕਿ ਰਾਤ ਨੂੰ ਜਾਂ ਘਰਾੜੇ ਮਾਰਨੇ ਦਿਨ ਤਿੰਨ ਵੱਜ ਜਾਣੇ, ਫੇਰ ਹਲੋ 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 ਕੰਮ ਨੂੰ।
ਚਲੋ।
ਹੂੰ।
ਹਮ। ਹੁਣ ਤਾਂ ਜੀ
ਹੁਣ ਤਾਂ ਗੋਹੇ ਕੂੜੇ ਨੂੰ ਆਪਾਂ ਲਾ ਦਿੰਦੇ ਹਾਂ, ਉਦੋਂ ਗੋਹੇ ਕੂੜੇ ਨੂੰ ਕੋਈ ਲਾਉਂਦਾ ਸੀ, ਆਪ ਹੀ ਸਾਰੇ ਸਾਰੇ ਆਪ ਚੱਕਦੇ ਸੀ।
ਹਮ ਹੁਣ ਘਰ ਫੇਰ ਪੱਕੇ ਹੋਣ ਕਾਰਨ ਝਾੜੂ ਪੋਚਾ ਆਪ ਨੂੰ ਕਰਨਾ ਪੈਂਦਾ ਵਾ, ਇਹ ਕੰਮ ਵੱਧ ਗਿਆ ਹੁਣ।
ਹਾਂ, ਉਦੋਂ ਛੇ ਮਹੀਨੇ ਪੋਚਾ ਝਾੜੂ ਸੀ ਨਿੱਤ,
ਨਿੱਤ ਹੁਣ ਤਾਂ ਨਿੱਤ ਹੀ ਹੁੰਦਾ
ਫਿਰ ਉਦੋਂ ਜਵਾਕ ਵੀ ਪਿੰਡੇ ਪਾਣੀ ਪਾਤਾ, ਸਿਰ ਬਾਹਦਾ ਉੱਠ ਗਏ। ਹੁਣ ਤਾਂ ਟਿਫਨ ਤਿਆਰ ਕਰੋ, ਬੱਸ ਚੜਾਓ, ਦੋ ਘੰਟੇ ਡੇਲੀ ਲੱਗਦੇ ਆ, ਉਹਨੇ ਹੀ ਟਾਈਮ ਕੰਮ ਦਾ ਟਾਈਮ ਹੁੰਦਾ।
ਸਵੇਰ ਦੇ ਟਾਈਮ। ਹਾਂਜੀ ਹਾਂਜੀ, ਹੁਣ ਸਵੇਰ ਦੇ ਟਾਈਮ ਅਸੀਂ, ਮੈਂ ਤੇ ਮੰਮੀ ਉੱਠਦੇ ਆ, ਆਪਾਂ ਉੱਠਦੇ ਹੈਗੇ ਆ ਚਾਰ ਵਜੇ ਦੇ ਕਰੀਬ।
ਹੂੰ।
ਫਿਰ ਧਾਰਾਂ ਸਵੇਰ ਦੇ ਟਾਈਮ, ਮਾਰਨਿੰਗ ਦੇ ਟਾਈਮ ਧਾਰਾਂ ਤੋਂ ਬਾਅਦ ਉਧਰੋਂ ਆ ਕੇ ਜਵਾਕਾਂ ਦੇ, ਬੱਚਿਆਂ ਦੇ ਟਿਫਨ ਤਿਆਰ ਕਰਨੇ, ਘਰਦਿਆਂ ਦੀ ਚਾਹ ਬਣਾਉਣੀ,
ਉਦੋਂ ਦੀ ਛੁੱਟੀ ਘਰੇ ਆ ਜਾਂਦੇ ਸੀ, ਪਿੰਡ ਹੀ ਪੜ੍ਹਦੇ ਸੀ, ਅੱਧੀ ਛੁੱਟੀ ਘਰੇ ਖਾ ਜਾਂਦੇ ਸੀ।
ਰੋਟੀ ਘਰੇ ਆ ਕੇ ਖਾ ਜਾਂਦੇ ਸੀ। ਹਾਂਜੀ, ਤੇ ਹੁਣ ਤਾਂ ਟਿਫਨ ਨਾਲ ਭੇਜਣੇ ਪੈਂਦੇ, ਲੰਚ ਬਾਕਸ ਤਿਆਰ ਕਰਨੇ ਪੈਂਦੇ, ਘਰੋਂ ਖਵਾ ਕੇ ਕੁਛ ਭੇਜਣਾ ਪੈਂਦਾ।
ਹਾਂ, ਹਨੇਰੇ ਉੱਠ ਕੇ ਜਿਹੜਾ ਕੰਮ ਹੋ ਜੇ ਉਹ ਰਲਦਾ ਨਹੀਂ, ਵੱਡੇ ਦਿਨ ਵਾਲਾ ਤਾਂ ਫਿਰ ਕੰਮ ਮੂਹਰੇ ਲਾ ਲੈਂਦਾ, ਜਿਹੜਾ ਤੜਕੇ ਉੱਠਦਾ ਉਹ ਕੰਮ ਨੂੰ ਮੂਹਰੇ ਲਾ ਲੈਂਦਾ।
ਬੱਚੇ ਇਹੋ ਜਿਹੇ ਆ ਇਹ ਕੰਮ ਨੂੰ ਮੂਹਰੇ ਲਾ
ਪਿਛਲੇ ਜਾਣੀ ਕਿ ਸਮਿਆਂ 'ਚ ਇਦਾਂ ਹੀ ਹੁੰਦਾ ਸੀਗਾ, ਤਾਂ ਹੀ ਤਾਂ ਲੋਕ ਆਪਣਾ ਉਹੀ ਰੂਲ ਆ।
ਹੂੰ, ਆਪਾਂ ਤਾਂ ਹੁਣ ਵੀ ਉਵੇਂ ਕਰਦੇ ਆ।
ਹਾਂਜੀ
ਮੈਂ ਸਾਜਰੇ ਉੱਠ ਕੇ ਕੰਮ ਨੂੰ ਮੂਹਰੇ ਲਾਓ
ਹਾਂਜੀ, ਮੰਮੀ ਦਾ ਇਹ ਰੂਲ ਸੀਗਾ, ਮੰਮੀ ਨੇ ਆਪਣੇ ਵਾਸਤੇ ਇਹ ਰੂਲ ਬਣਾਤਾ, ਆਪਾਂ ਵੀ ਉਦਾਂ ਫੋਲੋ ਕਰਦੇ ਹਾਂ।
ਨਾ। ਦਿਨੇ ਬੰਦਾ ਟਾਈਮ ਲੱਗ ਜਾਂਦਾ, ਦਮ ਲੈਣਾ ਪੈਣਾ ਨਹੀਂ, ਉਹ ਟਾਈਮ ਨਹੀਂ ਲੱਗਦਾ।
ਟਾਈਮ ਸਹੀ ਗੱਲ।
ਚਾਹ ਦਾ ਹੋ ਗਿਆ ਟਾਈਮ, ਹੁਣ ਟਾਈਮ ਹੋ ਕੇ ਤੇ ਪੀ ਲਈਏ, ਸ਼ਾਮ ਦੇ ਕੰਮ ਨੂੰ ਚੱਲ ਗਏ ਫਿਰ। ਹੈਂ,
ਕੱਪੜੇ ਵੀ ਹੋ ਗਏ ਫੋਲਡ ਅੱਧੇ ਤੇ ਰਹਿ ਗਏ ਆਪਣੇ।
ਸਰਨਾ ਉਹ ਤਾਂ ਸਰਨਾ ਹੀ ਆ।
ਚਾਹ ਮੈਂ ਦਵਾਈ ਲਿਆਵਾਂ।
ਹੁਣ ਸ਼ਾਮ ਵਾਲੇ ਕੰਮ ਨੂੰ ਸਟਾਰਟ ਹੋ ਜਾਣਾ ਤੇ ਫਿਰ ਥੱਕ ਕੇ ਮਸਾਂ ਟਿਕਣਾ ਸ਼ਾਮ ਨੂੰ। ਦਵਾਈ ਟਾਈਮ ਨਾਲ ਖਾ ਲਿਆ ਕਰ। ਮੈਂ ਵੀ ਹੁਣ ਦਵਾਈ ਲੈ ਕੇ ਹਟੀ ਹਾਂ। ਮੈਂ ਇੱਧਰ ਨੂੰ ਕਰ ਲਾ, ਮੇਰੇ ਲਈ ਤਾਂ ਹੈ ਨਹੀਂ ਦਵਾਈ।
ਨਹੀਂ, ਇੱਧਰ ਵੀ ਆਉਂਦਾ ਵਾ, ਆਉਂਦਾ ਵਾ ਇੱਧਰ
ਹੈਂ, ਨਹੀਂ, ਇੱਧਰ ਨੂੰ ਕਰ ਲੈ ਹੁਣ।
ਆਉਂਦਾ ਵਾ, ਸਾਰਾ ਆਉਂਦਾ।
ਠੀਕ, ਇੱਥੇ ਹੀ ਬਹਿ ਜਾ ਬਸ।
ਹੁਣ ਹੋ ਗਿਆ ਜੀ,
ਦਵਾਈਆਂ ਤੇ ਗੱਡੀ ਚੱਲਦੀ, ਸਰਦਾ ਨਹੀਂ। ਮੈਂ ਵੀ ਖਾ ਕੇ ਹਟੀ ਹਾਂ।
ਇਹ ਹੋ ਗਿਆ ਜੀ ਆਪਣਾ ਚਾਰ ਵਜੇ ਦਾ। ਜਿੱਦਾਂ ਆਪਾਂ ਚਾਰ ਵਜੇ ਫੈਮਿਲੀ ਚਾਹ ਪੀਂਦੀ ਆ, ਉੱਦਾਂ ਆਪਣਾ ਚਾਹ ਦਾ ਟਾਈਮ ਹੋ ਗਿਆ, ਨਾਲ ਕੱਪੜੇ ਫੋਲਡ ਹੋ ਗਏ, ਮੰਮੀ ਨੇ ਕਰਤੇ, ਮੈਂ ਚਾਹ ਬਣਾ ਲਈ ਇੰਨੇ ਟਾਈਮ 'ਚ। ਤੁਸੀਂ ਵੀ ਪੀਓ ਜੀ ਚਾਹ, ਚਾਰ ਵਜੇ ਦੀ ਚਾਹ। ਤੇ ਇਹ ਮੰਮੀ ਇਸ ਟਾਈਮ ਦੀ ਚਾਹ ਪੀ ਕੇ ਬਹੁਤ ਖੁਸ਼ ਹੁੰਦੇ ਆ ਸਾਡੇ।
ਹੁਣ
ਇਹਨਾਂ ਨੂੰ ਕੁਛ ਮਰਜ਼ੀ ਹੋਏ, ਇਸ ਟਾਈਮ ਦੀ ਚਾਹ ਚਾਹੀਦੀ ਚਾਹੀਦੀ ਆ, ਉਹ ਵੀ ਘਰ ਦੀ। ਜ਼ਿਆਦਾ ਰਹਿੰਦੇ ਵੀ ਨਹੀਂ ਕਿਤੇ, ਇਹ ਘਰੇ ਹੀ ਹੁੰਦੇ ਆ। ਇਸ ਟਾਈਮ ਅਸੀਂ ਚਾਰ ਵਜੇ ਚਾਹ ਪੀਂਦੇ ਹੁੰਦੇ ਆ ਰਲ ਕੇ, ਮੈਂ ਤੇ ਮੰਮੀ।
ਹੋ ਗਏ ਹੁਣ ਮਿੰਟ ਡੇਢ ਮਿੰਟ ਦਾ ਰੋਕ ਕੇ ਕਰਦੇ ਹੁਣ ਭਾਵੇਂ। ਲੈ ਆਹ ਦੇਖ ਪੁੱਤ, ਕੱਲ੍ਹ ਤਾਂ ਆਪਾਂ ਲਿਆ ਕੇ ਹੀ ਰੱਖਤੇ ਹਨਾ। ਮੀਂਹ ਪੈਂਦਾ ਸੀ, ਕੰਮ ਬਾਹਲਾ ਸੀ, ਸਾਰੀ ਦਿਹਾੜੀ ਨਿਕਲ ਗਈ ਉੱਥੇ।
ਹਾਂਜੀ,
ਐਂ ਤਾਂ ਨਹੀਂ ਪੁੱਤ, ਇੱਦਾਂ ਇਸ਼ਾਰੇ
ਆ ਸੀ ਦੇਖ, ਇਹ ਅਸੀਂ ਰੈਡੀਮੇਡ ਲੈ ਕੇ ਆਂਦੇ ਜੀ ਕੱਲ, ਮੰਮੀ ਨੂੰ ਪਸੰਦ ਆਏ।
ਆਹ ਚੱਲ
ਏਦਾਂ ਬਹੁਤ ਹੀ ਵਧੀਆ ਵਾ। ਆ ਮੰਮੀ ਦਾ ਸੂਟ ਆ, ਇਦਾਂ ਹੈਂਡ ਵਰਕ ਕੀਤਾ ਹੋਇਆ ਵਾ। ਹੈਂਡ ਵਰਕ ਪੱਟੀ ਲਾਈ ਹੋਈ ਹੈ, ਪੱਟੀ ਲੱਗੀ ਹੋਈ ਹੈ ਨਾ।
ਹੂੰ ਬੱਚੇ
ਬਾਜੂ ਤੇ ਵੀ ਬਹੁਤ ਸੋਹਣਾ ਵਾ, ਇਦਾਂ ਬਣਿਆ ਹੋਇਆ, ਲੈਸ ਵਗੈਰਾ ਲੱਗੀ ਹੋਈ ਆ। ਤੇ ਇਦਾਂ ਕਰਕੇ ਬਣਿਆ ਹੋਇਆ ਇਹ ਪਜਾਮਾ, ਲੈਸ ਵਗੈਰਾ ਲੱਗੀ ਹੋਈ ਆ। ਆਹ ਉਤਾਰੋਗੇ ਉਹਨੂੰ?
ਦਾ ਗਿਆ ਇਹ ਬੰਦ ਕਰ ਦੇ।
ਹਾਂ ਹੂੰ ਇਹ ਇਦਾਂ ਬਣੇ ਹੋਏ,
ਐਂ ਕਰਦੇ ਰਹਿੰਦੇ ਕਿ ਐਂ ਕਰਕੇ।
ਇਹ ਇਦਾਂ ਬਣੇ ਹੋਏ ਆ ਜੀ। ਆ ਲੈ ਕੈਸੀ ਮੰਮੀ ਪਜਾਮਾ ਨਾਲ ਪਜਾਮਾ ਵਾ, ਦੁਪੱਟੇ ਬਹੁਤ ਵਧੀਆ ਨੇ ਨਾਲ। ਇਹ ਤਾਂ ਦੂਸਰੇ ਹੀ ਨੇ ਮੰਮੀ, ਹੈ ਨਾ? ਦੁਪੱਟੇ ਸੈਮੀ ਦੇ ਹੁੰਦੇ ਆ, ਪਿਓਰ ਤੇ ਆ, ਸੈਮੀ ਦੇ ਲੱਗਦੇ ਆ, ਸੈਮੀ ਲੱਗਦਾ ਮੈਨੂੰ।
ਹੂੰ ਪਿਓਰ। ਪਿਓਰ ਦੀ। ਹੂੰ ਦੂਜੇ ਨਾਲ ਸੈਮੀ ਸੀ। ਨਹੀਂ ਨਹੀਂ, ਇਹ ਪਿਓਰ ਆ, ਦੂਜੇ ਨਾਲ ਸੈਮੀ ਦੀ ਸੀ ਜਿਹੜੇ ਜੋਤੀ ਵਾਲੇ ਨੇ ਵੀ ਪਿਓਰ ਦੀ ਕੋਈ ਆ।
ਅੱਛਾ, ਇਹ ਪਿਓਰ ਆ ਨਾਲ ਇਦਾਂ ਇਦਾਂ ਕਰਕੇ।
ਹਾਂ, ਲੱਡੂ ਜਿਹੇ ਬੰਨੇ ਹੋਏ ਆ ਨਾਲ।
ਆ ਮੰਮੀ ਨੇ ਮੇਰੇ ਵਾਸਤੇ ਪਸੰਦ ਕੀਤਾ। ਤੇ ਇਹ ਇਦਾਂ ਬਣਿਆ ਹੋਇਆ, ਇਹ ਇਦਾਂ ਕਰਕੇ ਨੀਚੇ ਵਰਕ ਆ, ਪੱਟੀ ਹੋਈ ਲੱਗੀ ਹੁੰਦੀ ਹੈ, ਵਰਕ ਤਾਂ ਚਲੋ ਨਹੀਂ, ਇਦਾਂ ਕਰਕੇ ਆ।
ਠੀਕ ਹੈ, ਤੂੰ ਬੰਨਣਾ
ਨਾਲ ਇਹ ਹੈਗਾ ਪਜਾਮਾ।
ਪੈਂਟ ਦਾ।
ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ ਵੀ ਇਹ ਲੌਂਗ ਨਹੀਂ ਹੈਗਾ ਜ਼ਿਆਦਾ।
ਹਾਂ, ਦੁਪੱਟਾ ਦੁਪੱਟਾ ਨੂੰ ਵੀ ਲੱਗੇ ਹੋਏ ਆ ਹਨਾ।
ਦੁਪੱਟਾ ਵੀ ਬਹੁਤ ਸੋਹਣਾ ਵਾ, ਜਿੱਦਾਂ ਮਤਲਬ ਕਿ ਡਾਰਕ ਨਹੀਂ ਹੈਗਾ ਕਲਰ, ਗਰਮੀ ਦੇ ਹਿਸਾਬ ਨਾਲ ਬਹੁਤ ਵਧੀਆ ਵਾ।
ਹੂੰ
ਦੁਪੱਟਾ ਵੀ ਬਹੁਤ ਵਧੀਆ ਵਾ, ਲੌਂਗ ਦੁਪੱਟਾ ਵਾ ਵੱਡਾ। ਹਾਂਜੀ,
ਵੱਡਾ ਹੀ ਆ। ਹਾਂ, ਖੁੱਲਾ ਹੈ।
ਲੌਂਗ।